ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਦੋ ਜਾਨਵਰ ਦਿਖਾਉਣੇ ਆ, ਇੱਕ ਬੱਚੀ ਪਾਲਕ ਸੁਨੱਖੀ ਇੰਨੀ ਆ, ਹਰ ਇੱਕ ਬੰਦੇ ਦੇ ਸਮਝ ਦੇ ਵਿੱਚ ਤੇ ਲੈਣ ਨੂੰ ਮਨ ਕਰੂਗਾ। ਜਿਹੜਾ ਵੀਰ ਪਹਿਲਾਂ ਕਾਲ ਕਰਕੇ ਤੇ ਉਹੀ ਲੈ ਜਾਊਗਾ। ਦੋ ਨਗ ਦਿਖਾਉਣੇ ਆ ਸਿਲੈਕਟਡ ਜੇ ਪੀਸ, ਰੇਟ ਡਿਟੇਲ ਸਾਰਾ ਕੁਝ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਜੀ ਆਪਣਾ,
ਸਤਿ ਸ਼੍ਰੀ ਅਕਾਲ ਜੀ। ਨਾਮ ਰਾਜਦੀਪ ਸਿੰਘ ਜੀ, ਪਿੰਡ ਮਾਛੀ ਕੇ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲੇ।
ਮੋਬਾਈਲ ਨੰਬਰ ਜੀ ਆਪਣਾ।
87299 11910।
87299 11 910।
910। ਹਾਂਜੀ।
ਪਹਿਲੇ ਨੰਬਰ ਤੇ ਆਪਾਂ ਇਹਦੀ ਬੈੜ ਦੇਖਦੇ ਹਾਂ, ਸੂਆ ਕਿਹੜਾ ਸੂਰੀ ਹੈ ਜੀ?
ਇਹ ਪਹਿਲਾ ਸੂਰੀ ਹੈ ਜੀ।
ਅੱਛਾ, ਪਲੂਣ ਪਹਿਲਾ ਸੂਆ।
ਹਾਂਜੀ।
ਕੈ ਕੁ ਦਿਨ ਲੈਂਦੀ ਆ ਜੀ?
ਇਹ ਲੈ ਜੂ ਹਫਤਾ ਜੀ।
ਅੱਛਾ, ਹਫਤਾ ਬਾਕੀ। ਦੰਦ ਵਗੈਰਾ ਦੇਖਿਆ ਕਿ ਦੇਖਿਆ ਨਹੀਂ?
ਨਹੀਂ, ਦੇਖੇ ਨਹੀਂ ਜੀ ਦੰਦ ਤਾਂ, ਪੂਰੇ ਹੋਊਗੀ ਦੰਦ ਤਾਂ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਸੀਮਨ ਵਗੈਰਾ ਕਿਹੜਾ ਲੱਗਿਆ ਪਤਾ ਕਰਿਆ ਕੁਛ ਨਹੀਂ ਪਤਾ?
ਸੀਮਾ ਆਪਾਂ ਲੈ ਕੇ ਦੱਸ ਦਾਂਗੇ ਬੰਦੇ ਨੂੰ ਡਿਟੇਲ।
ਅੱਛਾ, ਆਪਾਂ ਜਾਣਕਾਰੀ ਨਹੀਂ ਰੱਖੀ ਜੀ।
ਨਹੀਂ ਹੈ ਨਹੀਂ ਜਾਣਕਾਰੀ।
ਠੀਕ ਹੈ, ਕਿੰਨਾ ਦੁੱਧ ਪਾ ਦੂ ਅੰਦਾਜ਼ਾ ਜੀ ਆਪਾਂ ਨੂੰ ਇਹ?
ਦੁੱਧ ਦੇ ਦੂਗੀ 22-23 ਲੀਟਰ ਆਰਾਮਦਾਰੀ ਨਾਲ। ਆਪਾਂ ਗੱਪ ਮਾਰਨ ਨੂੰ 25-26 ਲੀਟਰ ਵੀ ਕਹਿ ਸਕਦੇ ਹਾਂ।
ਠੀਕ ਹੈ, ਜਾਇਜ਼ ਗੱਲ ਹੈ ਜਮਾ ਹਨਾ।
ਹਾਂਜੀ।
ਸੋ ਇਹ ਵੀ ਸਾਈਕਲ ਨੂੰ ਬੁਲਟ ਕਹੀ ਜਾਈਏ ਉਹਦਾ ਫਾਇਦਾ ਕੋਈ ਨਹੀਂ।
ਉਹਦਾ ਫਾਇਦਾ ਕੋਈ ਨਹੀਂ।
ਠੀਕ ਹੈ, ਵੀ ਕਹਿੰਦਾ ਬਾਬਾ 20-22 ਕਿਲੋ ਦੁੱਧ ਵਾਲੀ ਬੱਚੀ ਹੈਗੀ ਆ।
ਹੈਗੀ ਹੈ ਜੀ, ਹੈਗੀ ਆ।
ਥਾਣ ਥੂਣ ਖਿੱਚ ਕੇ ਲੈਂਦਾ ਚਾਰੇ ਓਕੇ ਆ।
ਓਕੇ ਆ ਜੀ, ਭਾਵੇਂ ਆਨਲਾਈਨ ਮੰਗਾ ਲੇ ਕੋਈ ਬੰਦਾ ਜੀ।
ਰੇਟ ਵੇਚਣ ਵਾਲਾ ਕੀ ਆ?
ਮੁੱਲ ਹੈਗਾ 90,000 ਰੁਪਈਆ ਜੀ।
ਠੀਕ ਹੈ,
ਬਸ 2-3 ਹਜ਼ਾਰ ਰੁਪਈਆ ਮਾਨਤਾ ਨਹੀਂ ਹੋਊਗਾ ਵਿੱਚੋਂ।
87,000 ਦੀ ਦੇਵਾਂਗੇ।
ਦੇਵਾਂਗੇ ਜੀ।
ਬਾਹਲਾ ਛੋਟ ਤਰੀਏ ਤਾਂ ਨਹੀਂ ਹੋਣਾ?
ਨਹੀਂ, ਬਾਹਲਾ ਨਹੀਂ ਹੋਣਾ ਜੀ।
ਕੱਢੀ ਬਾਹਰ ਨੂੰ। ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਚੰਗੇ ਵਜਨ ਵਜੂਦ ਵਾਲੀ ਆ। 87,000 ਦੀ ਵੀਰ ਕਹਿੰਦਾ ਦੇਣੀ ਆ। ਸੌਆਂ 'ਚ ਟੁੱਟੂ ਵੀਰ, ਹਜ਼ਾਰਾਂ 'ਚ ਇਦੋਂ ਬਾਅਦ ਨੇ ਨਹੀਂ ਟੁੱਟਣਾਗਾ। ਤੇ ਮੂੰਹ ਮੱਥਾ ਚੰਗਾ, ਜਿੰਦ ਜਾਨ ਵਾਲੀ।
ਫੇਸ ਕੁਆਲਿਟੀ ਬੜੀ ਚੰਗੀ ਹੈ ਢਿੱਲੋਂ ਦੇ।
ਠੀਕ ਹੈ, ਪਿਓਰ ਐਚਐਫ ਦੀ ਆ ਗਈ ਹਨਾ।
ਹਾਂਜੀ, ਬੋਦੀ ਵਾਲੀ ਵਸਿਆ, ਨਿੱਕਾ ਨਿੱਕਾ ਕੰਨ ਆ।
ਠੀਕ ਹੈ, ਠੀਕ ਹੈ।
ਹਾਂਜੀ
ਪਹਿਲੇ ਸੂਏ ਚੰਗੀ ਕੇਅਰ ਕਰ ਲਓਗੇ ਤਾਂ ਵੱਧ ਪਾ ਦੂ, ਪਰ ਤੁਸੀਂ 20 ਕਿਲੋ ਦੁੱਧ ਮੰਨ ਕੇ ਪਰਚੇਸ ਕਰ ਲਿਓ। ਜਿਹੜਾ ਇੱਕ ਇਹਦਾ ਹੋਰ ਕੜਾ ਦੀ ਬੂਥੀ ਬਾਥੀ ਦੇਖੋ ਤੇ ਬਾਕੀ ਥੱਲੇ ਮਿਲਕ ਮੇਨ ਵਗੈਰਾ ਦੇਖੋ, ਸਾਫ ਸੁਥਰਾ।
ਹਾਂਜੀ ਹਾਂਜੀ। ਠੰਡੀ ਸੀਲ ਆ ਬੱਸੀ, ਭਾਵੇਂ ਵਿਹੜੇ ਖੜਾ ਕੇ ਚੋਲੇ ਬੰਦਾ।
ਠੀਕ ਹੈ, ਜਾਇਜ਼ ਗੱਲ ਹੈ ਜਮਾਨਾ। ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਕਹਿੰਦਾ ਭਾਵ ਐਵਰੇਜ ਇਹਦੀ 20 ਕਿਲੋ ਵਾਲੀ ਦੁੱਧ ਦੀ ਰਹੂਗੀ।
ਹਾਂਜੀ
ਕੇਅਰ ਵਗੈਰਾ ਹੋਈ ਤਾਂ ਅਬੱਬ ਵੀ ਦੁੱਧ ਬੰਦਾ ਲੈ ਸਕਦਾ।
ਹਾਂਜੀ ਹਾਂਜੀ।
ਦੇਣੀ ਆਪਾਂ 87,000 ਦੀ ਆ। ਤੇ ਦੂਜੇ ਨੰਬਰ ਤੇ ਆਪਾਂ ਪਾਲਕ ਬੱਛੀ ਦੇਖੀ ਹੈ ਨਾ ਯਾਰ, ਬੱਛੀ ਬੜੀ ਤਕੜੀ ਪਿਆਰੀ ਹੈ ਹਨਾ।
ਹਾਂਜੀ, ਪੂਰੀ ਪਲੀ ਵੀ ਆ ਫੁੱਲ ਦੁੱਧ ਤੇ ਵੀ।
ਠੀਕ ਹੈ, ਕਿੰਨੀ ਕੁ ਉਮਰ ਹੈ ਜੀ?
6 ਮਹੀਨੇ ਉਮਰ ਹੈ ਸਿਰਫ ਜੀ।
ਅੱਛਾ, 6-7 ਮਹੀਨੇ ਏਜ ਆ ਜੀ ਹਨਾ।
ਹਾਂਜੀ।
ਨਾ ਤੇ ਪਤਾ ਵੀ ਕਿਹੜੇ ਸੀਮਨ ਦੀ ਹੈ,
ਸੈਕਸ਼ਨ ਸੀ ਉਹਨੇ ਆਖਿਆ ਸੀਗਾ ਜੀ ਉਹਨਾਂ ਨੇ।
ਪਰ ਐ ਨਹੀਂ ਪਤਾ ਵੀ ਕਿਹੜੇ ਦੀ ਹੈ ਹਨਾ।
ਐ ਨਹੀਂ ਪਤਾ ਜੀ ਕਿਹੜੇ ਦੀ।
ਪਰ ਯਾਰ ਪਿਆਰੀ ਬੜੀ ਆ ਬੱਛੀ ਹਨਾ।
ਹਾਂਜੀ।
ਤੇ ਰਿਕਾਰਡ ਵਗੈਰਾ ਪਤਾ ਕੁਛ ਇਹਦਾ ਵੀ?
ਰਿਕਾਰਡ ਹੈਗਾ ਜੀ 30 ਲੀਟਰ ਦਾ ਜੀ ਮਾਂ ਦਾ ਜੀ।
ਅੱਛਾ, 30 ਲੀਟਰ ਵਾਲੀ ਬੈੜ ਦੀ ਬੱਛੀ ਹੈਗੀ ਤੇ ਪੂਰਾ ਠਰਕੀ ਬੰਦੇ ਹੋ ਜਿਹਦੇ ਕੋਲ ਆਈ ਹੈ ਹਨਾ।
ਹਾਂਜੀ। ਪੂਰਾ ਫੁੱਲ ਜੀ, ਫੁੱਲ।
ਸੋ ਫਿਰ ਵੀਡੀਓ ਰੋਜ਼ ਕਵਰ ਕਰਦੇ ਬੱਚਿਆਂ ਦਾ, ਬੱਚੀ ਦਾ 2000 ਦੀ ਮਿਲ ਜਾਂਦੀ ਆ, ਪਰ ਜਿਹੜੀ ਆਹ ਚੀਜ਼ ਹੈ ਯਾਰ ਬਰੀਡ, ਇਹ ਚੀਜ਼ ਹਕੀਕਤ ਗੱਲ ਆ ਜਮਾ, ਕਹਿਣ ਦੀ ਗੱਲ ਨਹੀਂ ਇੱਕ।
ਹਾਂਜੀ। ਇਹ ਨਹੀਂ ਮਿਲਦੀ ਜੀ। ਹਾਂਜੀ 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 ਹਾਂਜੀ
ਤੇ ਮੁੱਲ ਫਿਰ ਪਹਿਲਾਂ ਮੁੱਲ ਦੱਸ ਦੇ, ਵੇਚਣੀ ਕਿੰਨੇ ਦੀ, ਓਨਾ ਹੀ ਕਰਨਾ ਜਿੰਨੇ ਦੀ ਵੇਚਣੀ ਆ।
ਹਾਂਜੀ। ਮੁੱਲ ਹੈਗਾ 40,000 ਜੀ, 35 ਦੀ ਦੇਣੀ ਆ ਬਸ।
ਜਿਹੜੀ ਸੌਆਂ 'ਚ ਟੁੱਟੇਗਾ ਕਿ ਹਜ਼ਾਰਾਂ 'ਚ ਟੁੱਟੇਗਾ?
ਹੈ ਮੈਨੂੰ ਬਸ 35 ਦੀ ਦੇਣੀ ਆ ਪੂਰੇ ਦੀ।
ਸੌਆਂ 'ਚ ਟੁੱਟ ਜਾਏਗਾ ਸੂਟ ਸੱਪਾ।
ਹਾਂਜੀ ਹਾਂਜੀ।
ਲਿਆ ਫਿਰ ਬਾਹਰ ਨੂੰ ਕੱਢ ਕੇ ਉਹਨੂੰ।
ਇਸ ਕੁਆਲਿਟੀ ਵਗੈਰਾ ਦੇਖੋ ਬੱਚੀ ਦੀ ਯਾਰ, ਬੜੀ ਪਿਆਰੀ ਜਮਾ ਨਗੀਨੇ ਹੈ ਜਮਾ। ਸਿਰਫ 6-7 ਮਹੀਨੇ ਅਜੇ ਏਜ ਆ ਹਜੀ, ਹਨਾ?
6 ਮਹੀਨੇ ਉਮਰ ਆ ਸਿਰਫ ਜੀ ਅਜੇ।
ਸੱਤਾਂ ਤੋਂ ਘੱਟ ਹੀ ਆ।
ਹਾਂਜੀ ਹਾਂਜੀ।
ਤੇ ਥਣ ਚਾਰ ਇੱਕ ਫੋਟ ਸਕਦਾ ਨਹੀਂ?
ਓਕੇ ਜੀ, ਓਕੇ ਪੂਰੇ, ਫੋਰ ਸਾਲ ਭੋਰਾ ਵੀ ਨਹੀਂ।
ਕਮਾਈ ਕਮਾਈ ਮਾੜਾ ਜਿਹਾ ਗਿਰਾ ਕਢਾਈ ਇਹਦਾ। ਸੋ ਦੇਖੋ ਯਾਰ, ਬੜੀ ਪਿਆਰੀ ਬੱਚੀ ਆ ਜਮਾ, ਪੁੱਟਨੇ ਸੱਪ ਵਰਗੀ ਹੋਈ ਜਮਾ, ਹਨਾ?
ਹਾਂਜੀ, ਨੁਕਰ ਵੀ ਇੱਕ ਤਰ੍ਹਾਂ ਦੀ।
ਸੋ ਥਣ ਦੇਖੋ ਚਾਰੇ, ਫੋਟ ਸਾਂਗ ਹੈ ਨਹੀਂ ਕੋਈ। ਤੇ 35,000 ਦੀ ਵੀਰ ਕਹਿੰਦਾ ਬੱਚੀ ਆਪਾਂ ਦੇਣੀ ਆ, ਤੇ ਮਾੜਾ ਮੋਟਾ ਮਾਨਤਾਨ ਤਾਂ ਕਰ ਦੇਗਾ ਯਾਰ।
ਹਾਂਜੀ, ਬਸ 100 ਖੰਡ ਹੀ ਹੋਊਗਾ ਜੀ ਮਾਨਸਾ।
ਠੀਕ ਹੈ, ਇੱਕ ਗੇੜਾ ਹੋਰ ਘੁਮਾ ਦੀ ਇਹਦਾ ਯਾਰ। ਸੋ ਬੱਚੀ ਇੰਨੀ ਜ਼ਿਆਦਾ ਚੰਗੀ ਆ, ਕਿਆ ਪਤਾ ਰੱਬ ਇਹਨੂੰ ਉਮਰ ਲਾਵੇ, ਜਿੱਦੇ ਇਹਨੇ ਬੈਠ ਨੇ ਤਿਆਰ ਹੋਣਾ, ਕੀਮਤ ਇਹਦੀ ਕਈ ਲੱਖਾਂ ਦੇ ਵਿੱਚ ਜਾਣੀ ਹੈਗੀ ਜਮਾ। ਕਿਉਂਕਿ ਸੁਨੱਖਾਪਣ ਜਦੋਂ ਆਪਾਂ ਪਸ਼ੂ ਸੇਲ ਕਰਦੇ ਆ, ਬਿਊਟੀ ਜ਼ਿਆਦਾ ਕੰਮ ਕਰਦੀ ਆ, ਦੁੱਧ ਵਾਲੀ ਗੱਲ ਤਾਂ ਬੰਦਾ ਬਾਅਦ ਚੋਂ ਸੋਚਦਾ ਹੁੰਦਾ ਜਮਾ। ਸੋ ਸੁਨੱਖਾਪਣ ਬਹੁਤ ਆ ਬੱਚੀ ਦੇ ਵਿੱਚ। ਬਾਕੀ ਝੋਲੀ ਵਗੈਰਾ ਬੜੀ ਜ਼ਬਰਦਸਤ ਆ, ਚਾਰ ਥਣ ਆ, ਕੋਈ ਫੋਟ ਸਾਂਗ ਨਹੀਂ ਹੈਗੀ। ਤੇ ਪਿੰਡ ਮਾਛੀ ਕੇ, ਜ਼ਿਲ੍ਹਾ ਮੋਗਾ। ਨੰਬਰ ਬੋਲ ਜੀ ਦੁਬਾਰੇ ਆਪਣਾ।
87299 11910।
ਸੋ ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ।